ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਜੇਕਰ ਗੱਲ ਆਪਾਂ ਭਾਈ ਗੁਰਜੀਤ ਸਿੰਘ ਦੀ ਕਰੀਏ, ਤਕਰੀਬਨ ਸਵਾ ਪੰਜ ਮਹੀਨਿਆਂ ਦੇ ਕਰੀਬ ਹੋ ਗਏ ਨੇ। ਉਹਨਾਂ ਦੇ ਸਾਥੀ ਨੇ ਜਿਹੜੇ ਅ, ਭਾਈ ਗੁਰਜੀਤ ਸਿੰਘ ਜੀ ਇੱਥੇ ਪਹੁੰਚੇ ਹੋਏ ਨੇਗੇ, ਜਿਹੜੇ ਕਿ ਹਰੀਗੜ੍ਹ ਤੋਂ ਆਏ ਨੇਗੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਕਿਵੇਂ ਦੇਖਦੇ ਹੋਗੇ ਜੇ ਆਪਾਂ ਗੱਲਬਾਤ ਗੁਰਜੀਤ ਸਿੰਘ ਦੀ ਕਰੀਏ, ਤਕਰੀਬਨ ਲੰਮਾ ਸਮਾਂ ਹੋ ਗਿਆ, ਕਿੱਥੋਂ ਤੱਕ ਗੱਲ ਪਹੁੰਚੀ ਹੈ? ਜੇ ਸਰਕਾਰਾਂ ਦੀ ਗੱਲ ਕਰੀਏ, ਕਿੱਥੋਂ ਤੱਕ ਜਿਹੜੀ ਗੱਲਬਾਤ ਪਹੁੰਚੀ ਹੈਗੀ ਹੁਣ?
ਹਾਂਜੀ, ਭਾਈ ਗੁਰਜੀਤ ਸਿੰਘ ਹੁਣ ਰੋਟੀ ਛੱਡੇ ਨੂੰ ਵੀ ਮੇਰਾ ਖਿਆਲ ਹੈ ਦੋ ਮਹੀਨੇ ਵਾਂਗੂ ਹੋ ਗਏ ਉਹਨਾਂ ਨੂੰ।
ਜੀ।
ਅ, ਪਾਣੀ ਛਕਦੇ ਨੇ, ਜੂਸ ਛਕਦੇ ਨੇ।
ਜੀ।
ਤੇ ਮਤਲਬ ਸਰਕਾਰਾਂ ਵੱਲੋਂ ਅਜੇ ਕੋਈ ਨਹੀਂ, ਜਿਵੇਂ ਗੱਲ ਹੋਈ ਸੀ ਵੀ ਗੱਲ ਇੱਕ ਵ- ਦੋ ਵਾਰ ਹੋਈ ਹੈ ਪ੍ਰਬੰਧਕਾਂ ਦੀ, ਪਰ ਕੋਈ ਗੱਲ ਬਣੀ ਨਹੀਂ ਹੈਗੀ ਹਾਲ ਤੱਕ ਜੀ।
ਬਣੀ ਨਹੀਂ।
ਹਾਂਜੀ, ਤੇ ਆਪਣੀ ਜਿਹੜੀ ਸੰਗਤ ਹੈ, ਸੰਗਤ ਹੋਰ ਕਈ ਪਾਸੇ ਮੋਰਚੇ ਲੱਗਣ ਕਰਕੇ ਉਧਰ ਉਲਝੇ ਪਏ ਨੇ, ਪਰ ਇੱਥੇ ਪੂਰਾ ਸੰਗਤਾਂ ਦਾ ਜੋਸ਼ ਬਣਿਆ ਨਹੀਂ ਹਲੇ। ਤੇ ਅਸੀਂ ਆਉਂਦੇ ਰਹਿੰਦੇ ਹਾਂ ਤੇ ਬਾਕੀ ਸੰਗਤਾਂ ਨੂੰ ਵੀ ਪ੍ਰੇਰਦੇ ਹਾਂ, ਜਿੱਥੇ ਕਿਤੇ ਜਾਂਦੇ ਹਾਂ ਗੱਲ ਵੀ ਕਰਦੇ ਹਾਂ, ਅਨਾਉਂਸਮੈਂਟਾਂ ਵੀ ਕਰਦੇ ਹਾਂ ਵੀ ਭਾਈ ਆਪਣਾ ਫਰਜ਼ ਬਣਦਾ ਸਾਰਿਆਂ ਦਾ, ਆਪਾਂ ਸਾਥ ਦੇਈਏ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਭਾਈ ਗੁਰਜੀਤ ਸਿੰਘ ਜੀ ਆਪਣਾ ਸਾਰਾ ਕੁਝ ਘਰ-ਬਾਰ ਛੱਡ ਕੇ, ਬੱਚਿਆਂ ਦਾ ਮੋਹ ਛੱਡ ਕੇ, ਸੁੱਖ ਆਰਾਮ ਛੱਡ ਕੇ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ ਤੇ ਆਪਣਾ ਸੰਗਤਾਂ ਦਾ ਫਰਜ਼ ਬਣਦਾ ਆਪਾਂ ਸਾਰੇ ਸਹਿਯੋਗ ਦਈਏ।
ਆਵਾਮ ਵੱਲੋਂ, ਲੋਕਾਂ ਵੱਲੋਂ ਇੱਕ ਗੱਲ ਆਖੀ ਜਾਂਦੀ ਹੈ ਕਿ ਜਿਹੜਾ ਟਾਵਰ ਤੇ ਬੈਠ ਕੇ ਅ, ਮੋਰਚੇ ਨਹੀਂ ਲੜੇ ਜਾਂਦੇ ਹੈਗੇ, ਜਿਵੇਂ ਆਪਣੇ ਪਹਿਲਾਂ ਸਿੱਖ ਸੀ, ਕਹਿੰਦੇ ਉਹ ਤਾਂ ਜੰਗ ਯੁੱਧ ਕਰਦੇ ਹੁੰਦੇ ਸੀ। ਤੁਸੀਂ ਕਿਵੇਂ ਦੇਖਦੇ ਹੋ ਵੀ ਸਹੀ ਕਰ ਰਹੇ ਨੇ ਗੁਰਜੀਤ ਸਿੰਘ?
ਜੰਗ ਯੁੱਧ ਦਾ ਵੇਲਾ ਨਹੀਂ ਹੈਗਾ ਹੁਣ, ਹੈ ਨਾ? ਹੁਣ ਤਾਂ ਜੰਗ ਯੁੱਧ ਆਪਾਂ ਕਿਹਦੇ ਨਾਲ ਕਰਨਾ ਹੈ?
ਜੀ।
ਤੇ ਇਹ ਇਦਾਂ ਹੀ ਹੈ ਵੀ ਚਲੋ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਹੁਣ ਮੋਰਚਾ ਲਾਉਣ ਵਾਲਿਆਂ ਨੇ ਲਾ ਲਿਆ, ਹੁਣ ਤਾਂ ਸਾਡੇ ਵਰਗਿਆਂ ਦਾ, ਪ੍ਰਚਾਰਕਾਂ ਦਾ, ਸੰਗਤਾਂ ਦਾ ਫਰਜ਼ ਬਣਦਾ ਵੀ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾਵੇ ਵੀ ਇਹ ਇਕੱਲਾ ਇਹਨਾਂ ਦੇ ਆਪਦੇ ਲਈ ਨਹੀਂ ਹੈਗਾ, ਕੋਈ ਆਪਦਾ ਨਿੱਜੀ ਨਹੀਂ ਹੈਗਾ ਇਹਨਾਂ ਦਾ ਮਸਲਾ ਹੈ ਨਾ, ਇਹ ਗੁਰੂ ਗ੍ਰੰਥ ਸਾਹਿਬ ਦਾ ਹੈ।
ਜੀ।
ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸਾਰੇ ਹੀ ਮੰਨਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਅਦਬ ਸਤਿਕਾਰ ਦਾ ਮਸਲਾ ਹੈ। ਇਹਦੇ ਵਿੱਚ ਤਾਂ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਜੀ। ਹਾਂਜੀ।
ਤੇ ਕਿਵੇਂ ਦੇਖਦੇ ਹੋ ਕਿ ਹੋਰ ਕਿੰਨਾ ਕੁ ਲੰਮਾ ਸਮਾਂ ਲੱਗ ਸਕਦਾ? ਪੋਹ ਉੱਤੇ ਲੰਘ ਜਾਂਦਾ ਹਨਾ, ਜਿਵੇਂ ਗੱਲਬਾਤ ਕਰਦੇ ਆਂ, ਦੁਸਹਿਰਾ ਲੰਘ ਜਾਂਦਾ, ਦੀਵਾਲੀ, ਗੁਰਪੁਰਬ ਵੀ ਉੱਤੇ ਲੰਘ ਜਾਂਦਾ, ਨਵਾਂ ਸਾਲ ਉੱਤੇ ਲੰਘ ਜਾਂਦਾ। ਹੁਣ ਕੀ ਲੱਗਦਾ, ਤੁਹਾਡੀ ਗੱਲਬਾਤ ਹੁੰਦੀ ਹੈ ਕਿ ਭਾਈ ਗੁਰਜੀਤ ਸਿੰਘ ਐਦਾਂ ਹੀ ਅਡੋਲ ਬੈਠੇ ਰਹਿਣਗੇ ਉੱਤੇ?
ਹਾਂਜੀ, ਉਹ ਤਾਂ ਬਿਲਕੁਲ ਅਡੋਲ ਨੇ। ਉਹ ਕਹਿੰਦੇ ਵੀ ਅਸੀਂ ਬਿਲਕੁਲ ਅਡੋਲ ਹਾਂ, ਪਰ ਵੀ ਸੰਗਤ ਦਾ ਫਰਜ਼ ਬਣਦਾ ਹੈ, ਅਸੀਂ ਸੰਗਤਾਂ ਆ ਕੇ ਸਾਥ ਦੇਣ, ਇਹਨੂੰ ਮੋਰਚੇ ਨੂੰ ਹੋਰ ਇਕੱਠ ਵਧਾਇਆ ਜਾਵੇ, ਤਾਂ ਕਿ ਸਰਕਾਰਾਂ ਜਿੰਨਾ ਚਿਰ ਇਕੱਠ ਪੂਰਾ ਨਹੀਂ ਵੱਧਦਾ ਉਨਾ ਚਿਰ ਇਹ ਸੁਣਦੇ ਨਹੀਂ ਕਿਸੇ ਦੀ।
ਜਾਂ ਜਦੋਂ ਜਿੱਥੇ ਵੀ ਕਿਤੇ ਕੋਈ ਹਾਦਸੇ ਹੋ ਜਾਂਦੇ ਨੇ ਫਿਰ ਗੌਰ ਕਰਦੇ ਨੇ। ਮਤਲਬ ਜਦੋਂ ਕੋਈ ਸੰਘਰਸ਼ ਕਰਦਾ ਹੈ, ਕੋਈ ਧਰਨੇ ਲੱਗਦੇ ਨੇ, ਉਦੋਂ ਗੌਰ ਨਹੀਂ ਇਹ ਲੋਕ ਕਰਦੇ। ਪਰ ਭਗਵੰਤ ਮਾਨ ਨੂੰ ਚਾਹੀਦਾ ਹੈ, ਕੇਜਰੀਵਾਲ ਨੂੰ ਚਾਹੀਦਾ, ਜਿਵੇਂ ਇਹਨਾਂ ਨੇ ਪੰਜਾਬ ਦੀ ਸੱਤਾ ਲਈ ਹੈ, ਲੋਕਾਂ ਨਾਲ ਵਾਅਦੇ ਕਰ ਕਰਕੇ, ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜਾਂਗੇ ਤੇ ਕਾਨੂੰਨ ਬਣਾਵਾਂਗੇ, ਤੇ ਹੁਣ ਤਿੰਨ ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ, ਭਗਵੰਤ ਮਾਨ ਦਾ ਫਰਜ਼ ਬਣਦਾ ਹੈ ਕੋਈ ਨਾ ਕੋਈ ਕਾਨੂੰਨ ਬਣਾਉਣ, ਹੈ ਨਾ। ਇੰਨੀ ਉੱਚੇ ਆਪਦਾ ਗਰਮੀ ਸਰਦੀ ਦੇ ਵਿੱਚ ਭਾਈ ਗੁਰਜੀਤ ਸਿੰਘ ਫੌਜੀ ਪੰਜ ਛੇ ਮਹੀਨਿਆਂ ਤੋਂ ਮੋਰਚਾ ਲਾ ਕੇ ਬੈਠਾ ਹੋਇਆ ਹੈ, ਤੇ ਸੁਣਨੀ ਚਾਹੀਦੀ ਹੈ ਸਰਕਾਰ ਨੂੰ, ਨਹੀਂ ਫਿਰ ਇਦਾਂ ਦੇ ਸੰਘਰਸ਼ੀਆਂ ਦੀ ਹਾਅ ਮਾਰ ਜਾਂਦੀ ਹੈ, ਹੈ ਨਾ, ਸੰਗਤਾਂ ਦੀਆਂ ਹਾਅ ਮਾਰ ਜਾਂਦੀਆਂ ਨੇ। ਫਰਜ਼ ਬਣਦਾ ਸਰਕਾਰ ਦਾ ਕੁਝ ਕੋਈ ਨੁਮਾਇੰਦੇ ਭੇਜਣ, ਕੋਈ ਆਵਾਜ਼ ਸੁਣਨ।
ਜੇ ਗੱਲਬਾਤ ਸਮਾਣੇ ਦੀ ਕਰੀਏ, ਹਨਾ, ਵੱਡਾ ਨਾਮ ਆ ਸਮਾਣੇ ਦਾ ਇਤਿਹਾਸ ਦੇ ਵਿੱਚ ਵੀ ਆਉਂਦਾਗਾ। ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਉਹ ਵੀ ਇੱਥੋਂ ਦੇ ਸੀ, ਜਿਨ੍ਹਾਂ ਨੇ ਆਪਣੇ ਨੌਵੇਂ ਪਾਤਸ਼ਾਹ ਸਾਹਿਬ ਨੂੰ ਸ਼ਹੀਦ ਕੀਤਾ ਸੀ ਉਹ ਵੀ ਇੱਥੋਂ ਦੇ ਸੀਗੇ। ਜੇ ਗੱਲਬਾਤ ਆਪਾਂ ਗੁਰਦੁਆਰਾ ਸਾਹਿਬ ਦੀ ਕਰੀਏ, ਇੱਥੇ ਤਕਰੀਬਨ ਬਾਰਾਂ ਤੇਰਾਂ ਗੁਰਦੁਆਰੇ ਨੇ ਜਿਹੜੇ ਇਤਿਹਾਸਕ ਨੇਗੇ। ਸਮਾਣੇ ਦੀ ਸੰਗਤ ਆ ਕਿਉਂ ਨਹੀਂ ਰਹੀ? ਤੁਹਾਨੂੰ ਕੀ ਲੱਗਦਾ ਕਿ ਦਿੱਕਤ ਕਿੱਥੇ ਆ ਰਹੀ ਹੈ ਜਾਂ ਕੋਈ ਫਿਰ ਪ੍ਰਸ਼ਾਸਨ ਦਾ ਦਬਾਅ ਗਾ?
ਇਹ ਤਾਂ ਜੀ ਹੁਣ ਦੇਖੋ, ਅਸੀਂ ਤਾਂ ਗੁਰਦ ਦੂਰੋਂ ਆਉਂਦੇ ਆ, ਹੈ ਨਾ, ਸਾਨੂੰ ਇੰਨਾ ਨਹੀਂ ਪਤਾ ਵੀ ਕਿਉਂ ਨਹੀਂ ਪ੍ਰਬੰਧਕ ਕਮੇਟੀਆਂ ਆ ਰਹੀਆਂ ਜਾਂ ਕੋਈ ਪ੍ਰਸ਼ਾਸਨ ਉਹਨਾਂ ਤੇ ਪ੍ਰੈਸ਼ਰ ਪਾ ਰਿਹਾ ਵੀ ਨਾ ਜਾਓ, ਪਰ ਇਹ ਆਪਾਂ ਕਹਿ ਨਹੀਂ ਸਕਦੇ, ਹੈ ਨਾ, ਹਰ ਬੰਦਾ ਆਜ਼ਾਦ ਹੈ, ਸਾਰਿਆਂ ਦਾ ਫਰਜ਼ ਬਣਦਾ ਹੈ ਆਉਣ ਦਾ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣਾ ਫਤਿਹ ਕੀਤਾ, ਉਹਨਾਂ ਜ਼ਾਲਮਾਂ ਨੂੰ ਕੀਤੀ ਦਾ ਫਲ ਭੁਗਤਾਇਆ, ਤੇ ਜਿੰਨੇ ਵੀ ਸਿੱਖ ਸੰਗਤ ਨੇ, ਕਮੇਟੀਆਂ ਨੇ ਗੁਰਦੁਆਰਿਆਂ ਦੀਆਂ, ਸਾਰਿਆਂ ਦਾ ਫਰਜ਼ ਬਣਦਾ ਹੈ ਮੋਰਚੇ 'ਚ ਆਉਣ, ਵੱਧ ਤੋਂ ਵੱਧ ਸ਼ਮੂਲੀਅਤ ਕਰਨ, ਵੱਧ ਤੋਂ ਵੱਧ ਸੰਗਤਾਂ ਦਾ ਇਕੱਠ ਵਧਾਇਆ ਜਾ ਸਕੇ ਜੀ। ਹਾਂਜੀ।
ਸੋ ਇਹ ਸਨ ਭਾਈ ਸਾਹਿਬ ਦੇ ਸਾਥੀ ਜਿਹੜੇ ਕਿ ਤਕਰੀਬਨ ਲੰਮੇ ਸਮੇਂ ਤੋਂ ਮੋਰਚੇ ਦੇ ਨਾਲ ਜੁੜੇ ਹੋਏ ਨੇ, ਪਹਿਲੇ ਦਿਨ ਤੋਂ ਹੀ ਮੋਰਚੇ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਦੂਰ ਤੋਂ ਆਉਂਦੇ ਨੇ ਕਿ ਤੇ ਹੋਰ ਵੀ ਜਿਹੜੀ ਸਿੱਖ ਸੰਗਤ ਸਾਡੀ ਵੀਡੀਓਜ਼ ਦੇਖ ਰਹੀ ਹੈ ਜਾਗਦੀਆਂ ਜ਼ਮੀਰ ਵਾਲੇ, ਉਹਨਾਂ ਨੂੰ ਵੀ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਦੇਸਾਂ ਵਿਦੇਸ਼ਾਂ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ ਜੀ।